ਨੀ ਮੈਂ ਗੱਭਰੂ ਦੇਸ ਪੰਜਾਬ ਦਾ, ਡੌਲਾ ਫਿੱਟ ਛਾਤੀ ਤੋਂ ਚੌੜਾ ਨੀ। ਦੁਨੀਆ ਮਿੱਠੀ ਬਣ ਬਣ ਘੁੰਮਦੀ ਐ, ਜੱਟ ਨਿੰਮ ਦੇ ਵਾਂਗੂ ਕੌੜਾ ਨੀ। ਗੈਰਾਂ ਦੇ ਸਿਰ ਤੇ ਬੁੱਕਦਾ ਨੀ, ਤੱਕ ਚੰਨ ਦੇ ਵੱਲ ਨੂੰ ਥੁੱਕਦਾ ਨੀ। ਮੈਂ ਮਸਤ ਹਾਥੀ ਦੀ ਚਾਲ ਤਰ੍ਹਾਂ, ਕਿਸੇ ਦੇ ਰੋਕਿਆ ਰੁਕਦਾ ਨੀ। ਨਾ ਧੜੀ ਕਿਸੇ ਦੀ ਮੰਨੇ, ਮੈਂ ਗਰੂਰ ਕਈਆਂ ਦੇ ਭੰਨੇ। ਪਰਹੇਜ਼ ਕਰਾਂ ਮੈਂ ਦਾਰੂ ਤੋਂ, ਪਰ ਪਰ ਪੀਨਾ।
ਜ਼ਰਾ ਜ਼ਰਾ ਚੈਨ ਸੇ।